ਗੁਰਮੁਖੋ, ਕਈ ਵਾਰੀ ਜ਼ਿੰਦਗੀ ਵਿੱਚ ਅਪਮਾਨ ਦੀ ਜਦੋਂ ਸੱਟ ਵੱਜਦੀ ਏ, ਘਾਟੇ ਦੀ ਸੱਟ ਪੈਂਦੀ ਏ, ਦੁੱਖ ਦੀ ਸੱਟ ਪੈਂਦੀ ਏ, ਪਰਿਵਾਰ ਦੀ ਕੋਈ ਸੱਟ ਪੈਂਦੀ ਏ, ਜਾਂ ਤਾਂ ਬੰਦੇ ਟੁੱਟ ਜਾਂਦੇ ਆ ਤੇ ਜਾਂ ਫਿਰ ਉਸ ਸੱਟ ਤੋਂ ਬਾਅਦ ਗੁਰੂ ਦਾ ਆਸਰਾ ਲੈ ਕੇ ਖਲੋ ਜਾਂਦੇ ਆ। ਕਹਿੰਦੇ ਆ, ਦਾਤਾ ਜੇ ਤੂੰ ਨਾ ਸੱਟ ਮਾਰੀ ਹੁੰਦੀ ਤੇ ਮੈਂ ਇੱਧਰ ਚੱਲਦਾ ਕਿਵੇਂ? ਹਰ ਸੱਟ ਜਿਹੜੀ ਏ ਟੁੱਟਣ ਲਈ ਨਹੀਂ ਹੁੰਦੀ। ਘੁਮਿਆਰ ਉੱਤੋਂ ਸੱਟਾਂ ਮਾਰਦਾ ਹੈ। ਪਹਿਲਾਂ ਵੇਖੋ ਇੰਨੀ ਮਿਹਨਤ ਕਰਦਾ ਹੈ, ਮਿੱਟੀ ਲਿਆਉਂਦਾ ਹੈ, ਗੋਂਦਾ ਹੈ, ਚੱਕ ਤੇ ਚਾੜ੍ਹ ਕੇ ਘੁਮਾਉਂਦਾ ਹੈ, ਫਿਰ ਉੱਤੋਂ ਸੱਟਾਂ ਮਾਰਦਾ ਹੈ। ਵੇਖਣ ਵਾਲਾ ਕਹਿੰਦਾ ਹੈ, ਇੰਨੀ ਮਿਹਨਤ ਕਰਕੇ ਤੋੜਨ ਲੱਗਾ ਹੈ। ਅੱਗੋਂ ਉੱਤਰ ਮਿਲਦਾ ਹੈ, ਨਹੀਂ, ਇੱਕ ਹੱਥ ਸੱਟ ਵਾਲਾ ਵੇਖਦੇ ਹੋ, ਜਿਹੜਾ ਸਹਾਰਾ ਦਿੱਤਾ ਉਹ ਤਾਂ ਦੇਖੋ। ਤੇ ਸੱਟ ਕਿਉਂ ਮਾਰ ਰਹੇ ਹੋ? ਘੁਮਾਰ ਕਹਿੰਦਾ, ਇਸ ਕਰਕੇ ਮਾਰ ਰਹੇ ਹਾਂ, ਇਹਦੀ ਬਾਜ਼ਾਰ 'ਚ ਕੀਮਤ ਪੈ ਜਾਏਗੀ। ਜਦੋਂ ਸੱਟ ਪੈਂਦੀ, ਉਹ ਗੁਰੂ ਸ਼ਬਦ ਸਹਾਰਾ ਬਹੁਤ ਦਿੰਦਾ। ਸੱਚੀ ਜੇ ਰੱਬ ਦੇ ਘਰ 'ਚ ਵੀ ਕੀਮਤ ਸੱਟਾਂ ਉੱਤੋਂ ਵੱਜਦੀਆਂ, ਥੱਲੋਂ ਸਹਾਰੇ ਮਿਲਦੇ ਨੇ, ਤਾਂ ਹੀ ਪੈਂਦੀ ਹੈ।